ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਨੇ, ਟੌਪ ਬਰੀਡ ਆ, ਇੱਕ ਮਗਰ ਵੱਛੀ ਆ, ਇੱਕ ਮਗਰ ਬੱਚਾ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੱਗੀ?
ਹਾਂਜੀ ਠੀਕ ਠਾਕ ਜੀ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਚੱਲੀ ਜਾਂਦਾ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਆਪਣਾ ਜੱਗੀ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਰਹਿ ਜਾਂਦੀ ਹੈ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਆਪਾਂ ਨੂੰ ਜੀ ਨਿਹਾਲ ਸਿੰਘ ਵਾਲਾ ਰਹਿ ਗਿਆ, ਭਦੌੜ ਰਹਿ ਗਿਆ, ਇਧਰ ਸਲਾਬਤਪੁਰਾ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਤੇਰਾਂ ਤੀਹ ਅੱਠ ਸੌ ਨੌਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਜਿਹੜੀ ਪਹਿਲੇ ਨੰਬਰ ਤੇ ਦੇਖਦੇ ਆ ਟੌਪ ਬਰੀਡ ਵੈੜ, ਕਿਹੜਾ ਸੂਆ ਸੂਈ ਹੈ?
ਇਹ ਬਾਈ ਜੀ ਪਹਿਲਾ ਸੂਆ ਸੂਈ ਆ, ਹਜੇ ਖੀਰੀ ਇਹਨੂੰ ਅੱਜ ਹੋ ਗਏ ਨੌ ਦਸ ਦਿਨ ਸੂਈ ਨੂੰ।
ਕਦੋਂ ਸੂਈ ਹੈ? ਓਕੇ, ਦੰਦੋਂ ਖੀਰੀ ਹੈ?
ਹਾਂਜੀ, ਦੰਦੋਂ ਖੀਰੀ ਆ, ਦੁੱਗ ਦੇ ਦੰਦ ਕੱਢੇ ਹੀ ਆ ਜੇ, ਮਾੜੇ ਮਾੜੇ ਤੋੜੇ ਹੀ ਆ।
ਓਕੇ ਬਾਈ, ਫੇਸ ਦੀ ਬਿਊਟੀ ਕਮਾਲ ਦੀ ਆ।
ਆਪਾਂ ਤੁਹਾਨੂੰ ਦਿਖਾਉਣੇ ਆ ਜੇ ਪਟਾ ਲਏ ਤਾਂ।
ਲੈ ਦੰਦ ਕੋਈ ਚੱਕਰ ਨਹੀਂ ਬਾਈ ਕਹਿੰਦਾ ਚੈੱਕ ਹੀ ਕਰਵਾ ਦਿੰਦੇ ਆ। ਲੈ ਬਾਈ ਦੰਦ ਚੈੱਕ ਕਰ ਲਓ।
ਲੈ ਹਜੇ ਤਾਂ ਕੱਢ ਦੂ ਹੀ ਆ ਬਾਈ ਯਾਰ,
ਹੂੰ ਸਹੀ ਆ ਬਾਈ, ਹਾਂ
ਹਜੇ ਤਾਂ ਇੰਨੇ ਇੰਨੇ ਬਾਹਰ ਹੀ ਕੱਢਿਆ, ਖੀਰੀਆਂ 'ਚ ਹੀ ਰੱਖ ਲਾ।
ਸਹੀ ਆ। ਫੇਸ ਬੜਾ ਪਿਆਰਾ ਹਨਾ, ਕਿਆ ਬਾਤ।
ਬਹੁਤ ਜ਼ਿਆਦਾ ਚੰਗਾ ਬਾਈ ਬੱਚੇ ਦਾ, ਗਿੱਠ ਦਾ ਮੁੱਥ ਹੋਈ ਆ ਸਾਰੀ ਹਜੇ।
ਮੈਂ ਕਹਿੰਦਾ ਇੱਕ ਚੀਜ਼ ਆ ਯਾਰ ਹਨਾ।
ਹਾਂਜੀ ਬਾਈ ਜੀ, ਬੱਚੀ ਦਿੱਤੀ ਆ ਬਾਈ ਇਹਨੇ, ਬਾਕੀ ਸਾਰਾ ਪ੍ਰੋਪਰ ਡਾਟਾ ਬਾਈ ਇਹਨਾਂ ਦਾ ਆਪਾਂ ਲਿਖਾ ਕੇ ਲੈ ਕੇ ਆਏ ਮੈਂ ਮਾਲਕਾਂ ਤੋਂ।
ਬੱਚਾ ਕੀ ਦੇਤਾ ਇਹਨੇ? ਕਿਆ ਬਾਤ। ਓਕੇ ਠੀਕ ਆ ਬਾਈ, ਬੱਚਾ ਵੀ ਵੱਛੀ ਦਿੱਤੀ ਆ, ਵੱਛੀ ਵੀ ਬਹੁਤ ਚੰਗੀ ਆ ਬਾਈ, ਕਿਆ ਬਾਤ।
ਹਾਂਜੀ, ਆਪਾਂ ਇੱਕ ਮਿੰਟ ਆ ਤੁਸੀਂ ਨਾ ਦੱਸ ਦਿਓ ਪੜ੍ਹ ਕੇ, ਫੇਰ ਹੀ ਆਪਾਂ ਵੀਡੀਓ ਸ਼ੁਰੂ ਕਰਾਂਗੇ।
ਹੂੰ ਠੀਕ ਆ ਬਾਈ। ਹੂੰ ਠੀਕ ਆ, ਰਿਕਾਰਡ ਬਾਈ ਕੋਲੇ ਸਾਰਾ ਹੈਗਾ, ਬਾ ਖੋਲ ਦੇ ਸਾਹਮਣੇ ਆ ਜਾਣਾ ਸਾਰਾ ਕੁਝ।
ਆ ਮੈਨੂੰ ਉਹਨਾਂ ਨੇ ਦਿੱਤਾ ਸੀਗਾ, ਆਹ ਲਓ ਜੀ,
ਲੈ ਬਾਈ ਆਹ ਸੀਮਨ ਦੀ ਡਿਟੇਲ ਆ, ਸਕਰੀਨ ਕੋਈ ਚੱਕਰ ਨਹੀਂ, ਸਕਰੀਨ ਸ਼ਾਟ ਮਾਰ ਲਿਓ।
ਪੜ੍ਹਦੇ ਮਾੜਾ ਜਿਹਾ। ਆਪ ਹੈਗੀ ਵੀਰੇ ਇਹ ਬਿਗ ਸ਼ਾਟ ਦੀ C H I J Y ਤਰਤਾਲੀ ਅਠਾਹਠ ਦੀ, ਇਹ ਹੈਗੀ ਜੇ ਬਾਈ ਪੰਜਾਹ ਜ਼ੀਰੋ ਤਰੇਹਠ ਮਸਟੈਂਗ ਦੀ ਜਿਹੜੀ ਮਗਰ ਬੱਚੀ ਹੈ।
ਹੂੰ ਓਕੇ। ਹੂੰ ਮਹਾ ਬੇਫਿਕਰ ਹੋ ਜਾ ਬਾਈ, ਸਾਰਾ ਰਿਕਾਰਡ ਆ ਬਾਈ ਕੋਲੇ ਹਨਾ। ਤੇ ਨਾੜਾਂ ਦੇਖੋ ਕੱਲੀ ਕੱਲੀ ਨਾੜ ਨਾ ਪੂਰੀ ਵਿੱਚ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਥਣ ਵੀ ਮੈਂ ਕਹਿੰਦਾ
ਨਾੜਾਂ ਦਾ ਤਾਂ ਮੁੱਲ ਹੀ ਕੋਈ ਨਹੀਂ ਬਾਈ ਲੇਵੇ ਦੇ, ਉਧਰ ਵੀ ਦੇਖ ਲੈ ਇੱਧਰ ਵੀ ਦੇਖ ਲੈ, ਬੱਚਾ ਹਜੇ ਕੀ ਪੁੱਛਦਾ ਬਾਈ, ਹੱਥ ਦੀ ਚਵਾਈ ਕਰ ਲਾ, ਮਸ਼ੀਨ ਤੇ ਲਾ ਲਾ, ਉਹਦਾ ਮਸ਼ੀਨ ਤੇ ਹੀ ਚੋਂਦੇ ਸੀਗੇ, ਆਪਣੇ ਕੋਲੇ ਕੱਲ ਆਈ ਆ, ਆਪਾਂ ਹੱਥ ਨਾਲ ਚੋਨੇ ਆ।
ਸਹੀ ਆ। ਹੂੰ ਓਕੇ ਬਾਈ, ਸਹੀ ਗੱਲ ਆ ਬਾਈ ਦੀ ਚਵਾਈ ਜਿਵੇਂ ਮਰਜ਼ੀ ਕਰ ਲਾ, ਲੈ ਖੁੱਲੇ ਜਿਹੇ ਥਾਂ ਲਿਆ ਕੱਢ ਕੇ ਇਹਨੂੰ ਤੋਰੀਏ ਮਾੜੀ ਜੀ।
ਹਾਂਜੀ,
ਸੂਈ ਸਵਾਈ ਬੱਚਾ ਮਗਰ ਵੱਛੀ, ਚੰਗੇ ਸੀਮਣ ਦੀ ਆਪ ਆ, ਚੰਗੇ ਸੀਮਣ ਦੀ ਵੱਛੀ ਆ ਬਾਈ। ਦੋ ਦੋ ਨਗ ਮਿਲਨੇ ਆ, ਦੋਨੇ ਡਾਇਮੰਡ ਬੀਟ ਆ।
ਇਹ ਨਾ ਖੁੱਲੀ ਫਿਰਦੀ ਆਈ ਹੈਗੀ, ਫਾਰਮ ਚੋਂ ਲਈ ਸੀ ਤੇ ਆ ਥੋੜਾ ਧਲਿਆਰੇ ਦੀ ਔੜ ਜੀ ਕਰਦੀ ਹੈ ਬਸ ਪੁੱਤ
ਓਕੇ ਕੋਈ ਚੱਕਰ ਨਹੀਂ ਬਾਈ, ਬਲੈਕ ਡਾਇਮੰਡ ਆ ਹੈਨਾ।
ਬੈਂਕ ਨਾ। ਹਾਂਜੀ ਬਾਈ ਜੀ, ਜਿਹੜਾ ਆਰਡਰ ਲੱਗਿਆ ਵਾ ਬਾਈ ਅਸਲ ਅੰਗਰੇਜ਼ਾਂ ਵਾਲਾ,
ਦੇਖੀ ਬਾਈ, ਮੈਂ ਕਹਿੰਦਾ ਯਾਰ ਕਿਆ ਬਾਤਾਂ,
ਇਹ ਨਾ ਹੋਊਗਾ ਆਰਡਰ ਤੇ ਚਾਰੇ ਪਾਸੇ ਬਾਈ ਨਾੜਾਂ ਹੋਣਗੀਆਂ, ਉਧਰ ਵੀ ਉਧਰ ਵੀ ਤੇ ਮਗਰ ਵੀ।
ਮੈਂ ਕਹਿੰਦਾ ਤੋਰਾ ਹੀ ਦੱਸਦਾ ਬੈਠ ਦੀ, ਖੜਨ ਨੂੰ ਹੀ ਦੱਸਦੀ ਆ ਕਿ ਨਹੀਂ।
ਤੇ ਇੱਕ ਹੋਰ ਵੀ ਹੈ ਡਾਕਟਰ ਸਾਹਿਬ,
ਇੱਕ ਮਿੰਟ ਰੋਕ ਲਈ ਇੱਥੇ ਮਾੜੀ ਜਿਹੀ, ਲੇਵਾ ਸਮਾਰ ਕੇ ਦਿਖਾਉਂਦੇ ਪਛਾਣ ਤੋਂ ਲੈ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ ਬਾਈ, ਬਾਹਲਾ ਫਿੱਟ ਫਿੱਟ ਲੇਵਾ ਕਰਮ ਵਾਲੀ ਦਾ।
ਲਾ ਦਿਖਾ ਦੇ, ਦਿਖਾ ਦੋ। ਮੈਂ ਕਹਿੰਦਾ ਬਾਈ ਕੀ ਪੁੱਛਦਾ ਅਸਲ। ਤੇ ਡਾਕਟਰ ਹੋਰ ਵੀ ਆ, ਦੁੱਧ ਹੁਣ ਜਿਹੜਾ ਇਸ ਟਾਈਮ ਪ੍ਰੈਜ਼ੈਂਟ ਤਿਆਰ ਆ, ਚਾਰ ਡੰਗ ਚਵਾ ਕੇ ਦੇਣਾ ਆਪਾਂ, ਉਹ ਹੈਗਾ ਪੱਚੀ ਪੱਚੀ ਕਿਲੋ, ਤੇ ਕਹਿਣਾ ਆਪਾਂ ਚੌਵੀ ਕਿਲੋ ਆ ਬਾਈ ਜੀ।
ਹੂੰ ਠੀਕ ਆ, ਓਕੇ ਚੱਕ ਬਾਈ, ਕਿਆ ਬਾਤ ਆ। ਚੀਜ਼ ਆ ਇੱਕ ਦੁੱਧ ਵੀ ਮਿਲੂਗਾ, ਕੁਆਲਿਟੀ ਵੀ ਮਿਲੂਗੀ, ਥਣ ਲੇਵਾ ਵੀ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਬੱਚਾ ਵੀ ਮਗਰ ਵੱਛੀ ਆ, ਸਾਰੀਆਂ ਗੱਲਾਂ।
ਮੈਂ ਕਹਿੰਦਾ ਬਾਈ ਕੀ ਪੁੱਛਦਾ, ਕਿਸੇ ਪਾਸੇ ਕੋਈ ਤਸਾ ਹੀ ਨਹੀਂ ਵੱਛੀ ਚ ਯਾਰ।
ਜੱਗੀ ਆਹ ਚੀਜ਼ ਨਹੀਂ ਮਿਲਦੀ ਰੋਜ਼ ਰੋਜ਼, ਰੋਜ਼ ਰੋਜ਼ ਨਹੀਂ ਮਿਲਦੀ ਆਹ ਚੀਜ਼, ਹਨਾ?
ਮਗਰ ਮੂਹਰੇ ਨਾ ਜੀ ਨਾ ਜੀ ਨਾ।
ਕਿਆ ਬਾਤ ਆ ਬਈ,
ਬਾਕੀ ਹੁਣ ਖੀਰੀਆਂ ਵੱਛੀਆਂ ਤੁਹਾਨੂੰ ਆਪ ਹੀ ਪਤਾ, ਜਿਹੜੀਆਂ ਹਿਮਾਚਲ ਵਾਲੀਆਂ ਹੁੰਦੀਆਂ ਦਸ ਬਾਰਾਂ ਕਿਲੋ ਤੇ ਦਮ ਭੰਨ ਜਾਂਦੀਆਂ ਉਹ।
ਸਹੀ ਗੱਲ ਆ ਬਾਈ।
ਇਹ ਬਾਈ ਅਸਲ ਕੇ ਦੀ ਫਾਰਮ ਦੀ ਪਾਲੀ ਵੀ ਆ ਆਪਦੀ ਵੱਛੀ ਘਰੇ, ਬਾਕੀ ਸਾਰਾ ਡਿਟੇਲ ਕੋਈ ਅੰਤ ਹੀ ਨਹੀਂਗਾ ਯਾਰ।
ਹੂੰ, ਕਿਆ ਲੈ ਬਾਈ, ਲੇਵਾ ਚੈੱਕ ਕਰੋ ਇੱਕ ਵਾਰੀ, ਕਿਆ ਬਾਤਾਂ ਨੇ ਬਾਈ।
ਪੱਚੀ ਕਿਲੋ ਜਿਹੜਾ ਐਨ ਕੰਡੇ ਤੇ ਤੋਲ ਕੇ ਦੇਣਾ ਉਹ ਹੈਗਾ, ਸੌਦਾ ਚੌਵੀ ਕਿਲੋ ਕਹਿ ਕੇ ਕਰਨਾਗਾ।
ਉਹ ਆ ਓਕੇ ਬਾਈ,
ਚਾਰ ਦਿਨ ਅਗਲਾ ਚੋ ਕੇ ਤਸੱਲੀ ਨਾਲ ਫੇਰ ਲਿਜਾ ਸਕਦਾ।
ਕਿਆ ਬਾਤ ਆ ਬਾਈ। ਕੀ ਮੁੱਲ ਆ ਜੱਗੀ ਜਾਇਜ਼?
ਮੁੱਲ ਬਾੜੀ ਮੈਂ ਕਹਿੰਦਾ ਬਾਈ ਦਾ ਫੋਨ ਤੇ ਹੀ ਕਰ ਲਾਂਗੇ ਕਿ ਕੈਮਰੇ 'ਚ ਹੀ ਕਰ ਦਿੰਦੇ ਆ।
ਮੈਂ ਕਹਿੰਦਾ ਦੱਸ ਹੀ ਦਿਓ ਜੀ, ਜਾਇਜ਼ ਹੀ ਦੱਸਿਓ ਪਰ।
ਬਸ ਜੈ ਜੀ ਦੱਸਾਂਗੇ ਬਾਈ, ਜਿਹੜਾ ਲੈਣ ਦੇਣ ਹੋਊਗਾ।
ਹੂੰ,
ਇੱਕ ਤੀਹ ਦੀ ਵੱਛੀ ਦੇ ਦਾਂਗੇ ਬਾਈ ਜੀ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਲੈ ਹੁਣ ਦੇਖ ਡਾਕਟਰ ਨਾੜਾ ਲੇਵੇ ਤੇ ਮਗਰ ਮੂਹਰੇ
ਦੰਦੋਂ ਮੰਨ ਕੇ ਚਲੋ ਖੀਰੀ ਮੰਨ ਲਿਓ, ਦੋ ਦੰਦ ਚੱਕਦੀ।
ਦੋ ਦੰਦ ਹੀ ਮੰਨ ਲਿਓ ਚਾਹੇ ਤੁਸੀਂ, ਪਰ ਹਜੇ ਮਾੜੇ ਮਾੜੇ ਕੱਢੇ ਹੀ ਹੈਗੇ।
ਹੂੰ, ਠੀਕ ਆ, ਠੀਕ ਆ ਬਾਈ।
ਹਾਂਜੀ ਲੈ ਦੁੱਧ ਹੁਣ ਇਸ ਟਾਈਮ ਜਿਹੜਾ ਪੱਚੀ ਕਿਲੋ ਆਪਾਂ ਚੌਵੀ ਕਿਲੋ ਕਹਿ ਕੇ ਦੇਣਾਗਾ ਜੀ।
ਹੂੰ, ਜਮਾ ਜਾਇਜ਼ ਮੁੱਲ ਆ। ਇੱਕ ਚੀਜ਼ ਆ ਕਿ ਨਹੀਂ, ਵਜ਼ਨ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ।
ਮੈਂ ਕਹਿੰਦਾ ਬਾਈ ਕੀ ਪੁੱਛਦਾ,
ਬਾਕੀ ਫੈਟ ਵੀ ਫੁੱਲ ਆਊ, ਗਰਮੀ ਗੁਰਮੀ ਨਹੀਂ ਮੰਨਦੀ ਕਰਮ ਵਾਲੀ।
ਹਾਂ ਫੈਟ ਵੀ ਬਾਈ ਬਹੁਤ ਵਧੀਆ ਆਊਗੀ। ਨਾ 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 ਨਾ,
ਹੂੰ, ਚੀਜ਼ ਆ ਬਾਈ, ਡਾਇਮੰਡ ਪੀਸ ਆ, ਨਗੀਨਾ ਹੀ ਆ। ਅੱਗੇ ਆ ਗਈ ਦੋ ਨੰਬਰ।
ਇਹ ਕੱਢਦੇ ਆ ਬਾਹਰ ਹੀ।
ਹਾਂ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ, ਜਰਸੀ ਦਾ ਕ੍ਰਾਸ ਆ।
ਬੱਚਾ ਬੱਚਾ।
ਹਾਂਜੀ, ਬੱਚਿਆਂ ਨੂੰ ਅੱਜ ਤਿੰਨ ਚਾਰ ਦਿਨ ਹੋ ਗਏ ਬਾਈ ਸੂਈ ਨੂੰ।
ਠੀਕ ਹੈ ਜੀ,
ਅਠਾਰਾਂ ਕਿਲੋ ਇਹਦੇ ਥੱਲੇ ਬੌਲੀ ਹੁਣ ਇਸ ਟਾਈਮ ਜਿਹੜੀ ਨੈਟ ਤਿਆਰ ਆ, ਉਹ ਅਗਲਾ ਭਾਵੇਂ ਚਾਹੇ ਚਾਰ ਡੰਗ ਝੋਲੇ।
ਓਕੇ, ਸਹੀ ਆ।
ਹਾਂਜੀ
ਹੂੰ, ਫੇਸ ਦੀ ਬਿਊਟੀ ਕਮਾਲ, ਬੋਦੀਵਾਦੀ ਪੂਰੀ ਚੰਗੀ। ਜਰਸੀ ਆ ਨਾ ਨਾਲ ਕਰੋ, ਜਰਸੀ ਦਾ ਕ੍ਰਾਸ ਹੀ ਆ ਗਈ।
ਹਾਂ, ਜਰਸੀ ਦਾ ਕ੍ਰਾਸ ਹੀ ਆ ਗਈ ਬਾਈ, ਇਹ ਚੱਪ ਲਈ ਵੀ ਆ। ਹਾਂਜੀ,
ਹੂੰ, ਤੇ ਲੇਵਾ ਕਰਮ ਵਾਲੀ ਨੂੰ ਇਹਨੂੰ ਵੀ ਬਹੁਤ ਚੰਗਾ ਲੱਗਿਆ ਕਿ ਨਹੀਂ?
ਮੈਂ ਕਹਿੰਦਾ ਬਾਈ ਕੀ ਪੁੱਛਦਾ, ਕਿਸੇ ਗੱਲ ਦੀ ਕੋਈ ਤਸਾ ਹੀ ਨਹੀਂ ਯਾਰ।
ਕਿਆ ਬਾਤ ਆ। ਪਛਾਂ ਤੋਂ ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਉੱਤੋਂ ਪੱਧਰ, ਕੋਈ ਟੋਈ ਨਹੀਂ ਚੱਕਦੀ, ਲਿੱਸੀ ਨਹੀਂ, ਲਾਮੀ ਨਹੀਂ, ਤੇ ਪੰਡ ਲੇਵੇ ਦੀ ਇਹ ਤਿਆਰ ਕਰੀ ਬੈਠੀ ਆ।
ਬਾਕੀ ਵਜਨ ਵਜੂਦ ਚੌੜੀ ਚੂੜੀ ਤਿਆਰ ਕਰੀ ਫਿਰਦੀ ਆ। ਹਜੇ ਤਾਂ ਬਾਬੇ ਦੀ ਕਿਰਪਾ ਨਾਲ ਚਾਰ ਦਿਨ ਹੀ ਹੋਇਆ ਬਾਈ, ਜਿੱਦੇ ਦੁੱਧ ਤੇ ਆ ਗਈ ਵੱਛੀ ਦੱਸੂਗੀ ਇਹ ਵੀ।
ਹੂੰ ਹੂੰ, ਸਹੀ ਗੱਲ ਆ ਬਾਈ। ਹੂੰ,
ਬਾਹਲੀ ਨਹੀਂ ਗੱਲ ਕਰਦੇ ਆਪਾਂ, ਤੇਈ ਚੌਵੀ ਕਿਲੋ ਦੁੱਧ ਬਾਹਰ ਖੁੱਲਾ ਨਾਪ ਦੂਗੀ ਬਾਈ, ਕਿਉਂਕਿ ਮੂਹਰੇ ਮੌਸਮ ਵੀ ਚੰਗਾ, ਰੁੱਤ ਹਜੇ ਤਾਂ ਭਲਾ ਭਲਾ ਬਾਈ ਬਾਹਲੀਆਂ ਦੇਖ ਲੈ, ਹਜੇ ਤਾਂ ਮੂਹਰੋਂ ਵੀ ਨਹੀਂ ਲਹੀਆਂ ਇੰਨੀਆਂ।
ਸਹੀ ਗੱਲ ਆ ਬਾਈ, ਕਿਆ ਬਾਤ। ਹੂੰ, ਮੈਂ ਕਹਿੰਦਾ ਪੂਰੀ ਪਲੀ ਵੀ ਜਾਨ ਵਾਲੀ ਵਹਿੜ ਆ ਬਾਈ।
ਹਾਂ ਹਜੇ ਤਾਂ ਦੰਦਾਂ 'ਚ ਹੀ ਆ ਬਾਈ, ਹੂੰ ਵੀ ਛੇ ਦੰਦ ਆ, ਪੱਟ ਕੇ ਦਿਖਾ ਦਿੰਦੇ ਆਪਾਂ ਬੰਨ ਕੇ, ਥੋੜਾ ਜਿਹਾ ਧੱਕਾ ਕਰ ਦਿੰਗਾ।
ਠੀਕ ਆ। ਹੂੰ, ਸਹੀ ਆ। ਹੂੰ, ਇਹਦਾ ਮੁੱਲ ਜੱਗੀ ਜਾਇਜ਼
ਇਹਦਾ ਵੀਰੇ ਇੱਕ ਪੰਜ ਆ, ਮਾਨ ਤਾਨ ਹੋ ਜਾਊਗਾ ਜੀ।
ਮਾਨਤਾਨ ਵਿੱਚੋਂ? ਠੀਕ ਹੈ ਵੀਰੇ, ਇੱਕ ਲੱਖ ਪੰਜ ਹਜ਼ਾਰ ਰੁਪਇਆ ਮੁੱਲ ਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਪਰ ਇੱਕ ਚੀਜ਼ ਆ, ਥਣ ਲੇਵੇ ਦੀਆਂ ਪੂਰੀਆਂ ਟੌਪ ਨੇ, ਕੋਈ ਲਿੱਸੀਆਂ ਨਹੀਂ, ਲਾਵੀਆਂ ਨਹੀਂ, ਪੂਰੀਆਂ ਪਲੀਆਂ ਵੀ ਜਾਨ ਵਾਲੀਆਂ ਵਾ।
ਹਾਂਜੀ ਬਾਈ ਕੀ ਪੁੱਛਦਾ, ਬਾਕੀ ਬਾਈ ਸੀਲ ਸਲੱਗ ਠੰਡੀਆਂ ਮਿੱਠੀਆਂ ਦੋਨੇ ਪਾਸੇ ਬਹਿ ਕੇ ਪੀੜੀ ਡਾਹ ਕੇ ਚੋਈ ਚੱਲ ਪਵਾਂ, ਪੈਰ ਹੀ ਨੀ ਪੱਟਣ ਵਾਲੀਆਂ ਬਾਬੇ ਦੀ ਮਿਹਰ ਨਾਲ।
ਹੂੰ, ਸਹੀ ਆ। ਠੀਕ ਆ ਬਾਈ। ਹੂੰ, ਲੇਵਾ ਦੇਖੋ ਪੂਰਾ ਪੰਡ ਵਾਲਾ ਕਰ, ਬਾਹਲਾ ਫਿੱਟ ਫਿੱਟ ਲੇਵਾ ਪਿਆ, ਕੋਈ ਚੱਕਰ ਨਹੀਂ, ਥੋੜਾ ਜਿਹਾ ਜਗਦੀ ਆ ਬਾਈ, ਬਰਡ ਬਹੁਤ ਚੰਗੀ ਆ।
ਮੈਂ ਕਹਿੰਦਾ ਬਾਈ ਕੀ ਪੁੱਛਦਾ ਯਾਰ, ਆਹ ਡਰਦੀ ਆ ਥੋੜਾ ਜਿਹਾ ਕੈਮਰੇ ਜੇ ਤੋਂ। ਹਾਂ ਹਾਂ, ਮੈਂ ਕਹਿੰਦਾ ਬਾਈ ਕੀ ਪੁੱਛਦਾ, ਲੈ ਉਵੇਂ ਤਾਂ ਪੈਰ ਹੀ ਨਹੀਂ ਪੱਟਣ ਵਾਲੀਆਂ ਵਿਚਾਰੀਆਂ ਇਹ।
ਬਾਕੀ ਬਾਕੀ ਮੁੱਲ ਵੀ ਜਾਇਜ਼ ਰੱਖਿਆ ਵੈੜਾਂ ਦੀ ਕੁਆਲਿਟੀ ਦੇ ਹਿਸਾਬ ਨਾਲ ਮੁੱਲ ਆ।
ਹਾਂਜੀ ਬਾਈ, ਬੱਚੀਆਂ ਦਾ ਬਾਬੇ ਮਿਹਰ ਦਾ ਤੂੰ ਦੱਸੇਗਾ ਬਾਈ, ਲੈ ਅਸਲ ਅੰਗਰੇਜ਼ਾਂ ਦਾ ਝੱਟ ਲੱਗਾ ਵਾ ਕਿਤੇ ਹਰੇਕ ਨੂੰ ਥੋੜੋ ਯਾਰ, ਲੈ ਫਾੜੀ ਵਾਲਾ ਲੈ ਕਹਿ ਦਿੰਦਾ ਵੀ ਫਾੜੀ ਵਾਲਾ ਇਹਨੂੰ ਲੱਗਿਆ ਵਾ ਦੇਖ।
ਹੂੰ, ਸਹੀ ਗੱਲ। ਮੈਂ ਕਹਿੰਦਾ ਚੀਜ਼ ਆ ਨਗੀ ਨਗੀਨਾ ਯਾਰ, ਨਗੀਨਾ ਕਿ ਨਹੀਂ?
ਮੈਂ ਕਹਿੰਦਾ ਬਾਈ ਅਗਲੇ ਜੇ ਘਰੇ ਜਾ ਵੜੀ ਦੱਸੂਗੀ ਮੈਂ ਹਾਂ ਕੀ ਚੀਜ਼ ਆ, ਬਾਬੇ ਦੀ ਕਿਰਪਾ ਨਾਲ ਬੰਦੇ ਦੀ ਸੇਵਾ ਚੰਗੀ ਹੋਵੇ, ਦੁੱਧ ਤਾਂ ਵੱਛੀ ਨੂੰ ਤੀਹ ਕਿਲੋ ਨਹੀਂ ਵਾਲਾ, ਇੰਨੀ ਕੁ ਬਰੀਕ ਆ, ਟੈਰੀ ਕਾਟ ਵਰਗੀ ਪਈ ਆ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ। ਹੂੰ, ਨਗ ਸੀ ਭਰਾ ਕੋਲੇ ਦੋ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।